ਇਹਦੀ ਬਾਈ ਮਾਦਾਰ ਕਾਰਡ ਕਿੰਨਾ ਕ ਸੀਗਾ ਇਹਦੀ ਵਾਹ ਬਾਈ ਇੱਕ ਸੂਆ ਹੀ ਚੋਈ ਸੀ ਆਪਾਂ ਇਹੀ ਬੱਛੀ ਆ ਉਹਦੀ ਅੱਛਾ 30 ਲੀਟਰ ਸੀ ਪਹਿਲੇ ਸੂਏ 30 ਲੀਟਰ ਪਹਿਲੇ ਸੂਏ ਦਰਕਾਰ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਕਿਹੜਾ ਹੈਗਾ ਉਹ ਭਰਾ ਹੰਟਰ ਦਾ ਲੱਗਿਆ ਵਾ ਲక్ష్ਮੀ ਡੈਰੀ ਵਾਲਿਆਂ ਦੇ ਹੰਟਰ ਸੀਮਨ ਲੱਗਿਆ ਵਾ ਇਹਦੇ ਹਾਂ ਠੀਕ ਆ ਸੀਮਨ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪੈਂਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਵੇਖ ਰਿਹਾ ਰਹੇ ਹੋ ਇਹ ਵਕਾਊ ਆ ਗਈ ਮੂੰਹ ਹਜੇ ਦੋਦਾਂ ਦੀ ਆ ਤੇ ਕੱਦ-ਕਾਠ ਵੀ ਬਹੁਤ ਹੈਗਾ ਤੇ ਸ਼ਕੀਨ ਵੀ ਬਹੁਤ ਆ ਚੰਗੇ ਸੀਮਨ ਦੀ ਆ ਅੱਗੇ ਵੀ ਚੰਗਾ ਸੀਮਨ ਲੱਗਿਆ ਵਾ ਇਹਦੇ ਤੇ ਸਾਫ਼ ਸੁਥਰੀ ਆ ਹਰ ਪੱਖ ਤੋਂ ਤੁਸੀਂ ਆਪ ਦੀ ਫੋਟੋ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਅਜੇ ਘੱਟੋ ਘੱਟ ਹਫ਼ਤੇ ਦੀ ਕੱਚੀ ਆ ਇਹ ਤੇ ਦਿਨ ਉੱਪਰ ਵੀ ਲਿਆ ਸਕਦੀ ਹੈਗੀ ਬਾਕੀ ਤੁਸੀਂ ਆਪ ਦੀ ਸਮਝਣਾ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਤੇ ਬਿਹੜ ਸਾਫ ਸੁਥਰੀ ਆ ਤੇ ਤੁਹਾਨੂੰ ਤੁਹਾਨੂੰ ਵੀ ਬਹੁਤ ਚੰਗਾ ਲੱਗਿਆ ਵਾ ਤੇ ਮਾਡਰ ਰਿਕਾਰਡ ਵੀ ਚੰਗਾ ਹੈ ਇਹਦਾ ਬਾਕੀ ਸਾਰੀ ਡਿਟੇਲ ਲੈ ਕੇ ਜਾਵਾਂਗੇ ਤੁਹਾਨੂੰ ਤੇ ਐਂਡ ਤੱਕ ਜੁੜੇ ਰਹੋ ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਉਸ ਵਾਰ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਂ ਦੱਸ ਦਿਓ ਸੁਖਵਿੰਦਰ ਸਿੰਘ ਜੀ ਸਨੋ ਹਫਾਲਾ ਸਿੰਘ ਪਿੰਡ ਆ ਉਪਰਾ ਤਸਵੀਲ ਫੂਲ ਜ਼ਿਲ੍ਹਾ ਬਠਿੰਡਾ ਜ਼ਿਲ੍ਹਾ ਬਠਿੰਡਾ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਬੈੜ ਵੇਚਣ ਲੱਗੇ ਆ ਆਪਣੇ ਘਰ ਦੇ ਕੋਈ ਆ ਨਾ ਹਾਂ ਬਾਈ ਘਰ ਦੇ ਠੀਕ ਆ ਵਪਾਰ ਦਾ ਕੰਮ ਤਾਂ ਨਹੀਂ ਆ ਨਾ ਨਹੀਂ ਬਾਈ ਕੋਈ ਵਪਾਰ ਦਾ ਕੰਮ ਠੀਕ ਹੈ ਤੇ ਇਹਦੀ ਉਮਰ ਕਿੰਨੀ ਆ ਅੰਦਾਜ਼ਾ ਉਮਰ ਬਾਈ ਇਹਦੀ 2 ਸਾਲ ਤੇ 3 ਮਹੀਨੇ ਬਸ 2.5 3 ਮਹੀਨੇ ਸਹੀ ਮਤਲਬ ਸਵਾ ਕਦੇੜ ਗੜ ਹੋਊਗੀ ਨਾ ਸਵਾ 2 ਸਾਲ ਮੂੰਹੋਂ 2 ਦੰਦ ਦਾ 2 ਦੰਦ ਦਾ ਪਰਾ ਮੂੰਹੋਂ 2 ਦੰਦ ਦਾ ਕੀ ਹਾਂਜੀ ਠੀਕ ਹੈ ਤੇ ਦਿਨ ਕਿੰਨੇ ਗੱਢਦੀ ਸੂਣਦੇ ਇਹ ਦਨ ਲੈ ਲੀ ਜੀ ਬਾਈ 5-6 ਦਿਨ ਤੱਕ ਆਰਾਮ ਨਾਲ ਹੀ ਲਈ ਮਤਲਬ ਹਫਤਾ ਕ ਮੰਨ ਚੱਲਗੇ ਹਨਾ ਹਫਤਾ ਦੀ ਜਿਆਦਾ ਵੱਧ ਗੱਢ ਸਕਦੀ ਆ ਨਾ ਉਹ ਹਾਂ ਠੀਕ ਹੈ ਮਤਲਬ ਹਫਤੇ ਦੀ ਕੱਚੀ ਆ ਜੇ ਹੈ ਨਾ ਹਾਂ ਠੀਕ ਹੈ ਤੇ ਇਹਦੀ ਬਾਈ ਮਾਤਰ ਰਕਾਰਡ ਕਿੰਨਾ ਕੁ ਸੀਗਾ ਇਹਦੀ ਮਾਂ ਬਾਈ ਇੱਕ ਸੂਆ ਹੀ ਚੋਈ ਸੀ ਆਪਾਂ ਇਹੀ ਬੱਚੀ ਆ ਉਹਦੀ ਅੱਛਾ 30 ਲੀਟਰ ਸੀ ਪਹਿਲੇ ਸੂਏ ਦੀ 30 ਲੀਟਰ ਪਹਿਲੇ ਸੂਏ ਦਾ ਰਕਾਰਡ ਸੀ ਉਹਦਾ ਹਾਂਜੀ ਠੀਕ ਹੈ ਤੇ ਆਪਾਂ ਸੇਲ ਕਰਤੀ ਸੀ ਉਹ ਆ ਦੂਜੇ ਸੂਏ ਸੂਈ ਵੀ ਆਪਾਂ ਸੇਲ ਕਰਤੀ ਸੀ ਦੂਜੇ ਸੂਏ ਸੇਲ ਕਰਤੀ ਸੀ ਪਹਿਲੇ ਸੂਏ 30 ਦੀ ਟਰੱਕ ਲੈ ਗਿਆ ਸੀ ਉਹਨੂੰ ਵੱਧਣੀ ਆ ਅਸੇ ਜੈ ਸਿੰਘ ਵੱਧਣੀ ਵਾਲਾ ਲੈ ਗਿਆ ਸੀ ਇਹਦੀ ਮਾਂ ਨੂੰ ਹਣਾ ਠੀਕ ਆ ਉਹ ਚੰਗੀ ਸੀ ਹਨਾ ਆਪਾਂ ਹੀ ਵੀਡੀਓ ਪਾਈ ਸੀਗੀ ਠੀਕ ਆ ਹੋਊਗੀ ਵੀ ਵੀਡੀਓ ਪਈ ਉਹ ਤੁਹਾਡੇ ਵਾਲੇ ਪੇਜ ਤੇ ਆਪਾਂ ਹੀ ਪਾਈ ਸੀ ਹਨਾ ਠੀਕ ਆ ਚੰਗੀ ਸੀਗੀ ਤੇ ਇਹਦੇ ਤੋਂ ਕੀ ਉਮੀਦ ਆਗੀ ਇਹ ਭਰਾਤੀ ਇਹ ਲੈਜੂ ਰਾਮ ਨਾਲ ਦੀ ਤਾਂ ਇਹਨੂੰ ਵੀ ਜਿਹਦਾ ਵੇਟ ਹੈਦਾ ਵੇਟ ਤਾਂ ਉਹਦੇ ਨਾਲੋਂ ਵੱਧ ਆ ਜਦੋਂ ਪਹਿਲਾਂ ਸੂਈ ਸੇਦੂ ਦਾ ਵੇਟ ਚੋਂ ਘੱਟ ਸੀ ਇਹ ਚੰਗੀ ਸਾਂਭੀ ਬਲੀ ਆ ਨਾ ਬਾਕੀ ਕੱਦ-ਕਾੜ ਦੇ ਵਿੱਚ ਵੀ ਬਹੁਤ ਆ ਹਨਾ ਬਰੀਡ ਦੇ ਵਿੱਚ ਵੀ ਚੰਗੀ ਆ ਕਿਸੇ ਵੱਖ ਤੋਂ ਕੋਈ ਕਮੀ ਨਹੀਂ ਹੈਗੀ 30 ਲੀਟਰ ਦਾ ਇਹਨੂੰ ਦੇਣੀ ਚਾਹੀਦਾ ਹੋ ਸਕਦਾ ਵੱਧ ਜੇ ਉਹਦੇ ਨਾਲੋਂ ਹਨਾ ਉਹਨਾਂ ਤਾਂ ਦੇਊਗੀ ਦੇਊਗੀ ਹਨਾ ਠੀਕ ਆ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਕਿਹੜਾ ਹੈਗਾ ਉਹ ਭਰਾ ਹੰਟਰ ਦਾ ਲੱਗਿਆ ਵਾ ਲక్ష్ਮੀ ਡੈਰੀ ਵਾਲਿਆਂ ਦੇ ਹੰਟਰ ਸੀਮਨ ਲੱਗਿਆ ਵਾ ਇਹਦੇ ਠੀਕ ਆ ਸੀਮਨ ਵੀ ਚੰਗਾ ਲੱਗਿਆ ਵਾ ਹਨਾ ਤੇ ਹੈ ਆਪ ਦਾ ਪਤਾ ਵੀ ਕਿਹੜੇ ਸੀਮਨ ਦੀ ਆ। ਆਪਰਾ ਐਵੇਂ ਮੈਂ ਤੈਨੂੰ ਆਖਿਆ ਰਿਕਾਰਡ ਨਹੀਂ ਰੱਖਿਆ। ਠੀਕ ਹੈ। ਹੈ ਚੰਗਈ ਸੀ ਬੰਦੀ। ਠੀਕ ਆ ਸੀਮਨ ਤਾਂ ਫਿਰ ਸਾਰੇ ਆਪਾਂ ਚੰਗਈ ਲੱਗਦੇ ਆਪਣੀ ਹਨਾ ਤੇ ਉਹ ਉਦੋਂ ਰਿਕਾਰਡ ਨਹੀਂ ਸੰਭਿਆ ਗਿਆ ਹੋਣਾ ਹਨਾ। ਆ ਉਦੋਂ ਨਾ ਹੀ ਇੰਨੀ ਗੱਲ ਧਿਆਨ ਦੇ ਸੀਗੀ। ਆ ਸਾਲ ਤੋਂ ਹੋਇਆ ਉਹੋਂ ਦੇ ਜ਼ਿਆਦਾ ਰਿਕਾਰਡ ਰੱਖਣ ਲੱਗਿਆ ਪਹਿਲਾਂ ਨਹੀਂ ਰੱਖਦੇ। ਪਹਿਲਾਂ ਨਹੀਂ ਰੱਖਦੇ ਜੀ। ਪਰ ਹੈ ਸੀਮਨ ਚੰਗੇ ਦੀ ਹਨਾ। ਹੁਣ ਵੀ ਆਏ ਨਹੀਂ ਪਤਾ ਕਿਹੜੇ ਦੀ ਹੈਗੀ। ਹਾਂਜੀ। ਠੀਕ ਹੈ। ਤੇ ਦੋਸਤੋ ਹੈ ਚੰਗੇ ਸੀਮਨ ਦੀ ਆ ਤੇ ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋਗੇ ਵੈੜ ਚੰਗੀ ਆ ਸਭ ਪੱਖਾਂ ਤੋਂ ਤੇ ਹੁਣ ਆਪਾਂ ਰੇਟ ਦੀ ਗੱਲ ਕਰਦੇ ਆ ਤੇ ਰੇਟ ਕਿੰਨਾ ਰੱਖਿਆ ਭਾਈ ਇਹਦਾ 1 ਲੱਖ 55000 ਬਰਾ ਇਹਦਾ ਰੇਟ 1 ਲੱਖ 55000 ਰੇਟ ਆ ਇਹਦਾ ਹਾਂਜੀ ਠੀਕ ਆ ਬਾਕੀ ਮੌਕੇ ਦੇ ਮਾੜਾ ਮੋਟਾ ਹੋ ਜੂਗਾ ਹਣਾ ਠੀਕ ਆ ਇਹ ਪੂਰਾ ਲੱਖ ਤੁਹਾਡੇ ਕੋਲ 200 ਲੋਕੀ ਜ ਤੋਂ ਹੁਣ ਦੋਨੋਂ ਆਪਾਂ ਤੋੜ ਕੇ ਦਿਖਾਉਨੇ ਆ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ ਵੈੜ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆਗੀ ਛੋਟਾ ਕੰਨ ਹੈ ਤੇ ਫੇਸ ਵੀ ਬਹੁਤ ਛੋਟਾ ਹੈਗਾ ਤੇ ਬਾਡੀ ਬੰਤਰ ਬਹੁਤ ਚੰਗੀ ਹੈਗੀ ਸਾਂਭੀ ਪਲੀ ਵੀ ਚੰਗੀ ਹੈ ਪੱਟ ਪੁੜੇ ਦੀ ਕੁਆਲਿਟੀ ਆਰਡਰ ਕੁਆਲਿਟੀ ਬਹੁਤ ਜ਼ਬਰਦਸਤ ਹੈਗੀ ਤੇ ਥਾਣ ਬਹੁਤ ਸੋਹਣੇ ਆਗੇ ਸਪੇਸ ਵਾਲੇ ਥਾਣ ਆਗੇ ਦਿੱਥੀ ਬਹੁਤ ਹੈਗੀ ਇਹਨਾਂ ਜਮਾ ਮੂਰਤਾਂ ਦੀ ਵਹਿੜਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਹਜੇ ਛੋਟੀ ਉਮਰ ਦੇ ਵਿੱਚ ਹੀ ਹੈ ਦੋ ਦੰਦ ਹੀ ਹੈ ਹਜੇ ਇਹ ਹਜੇ ਇਹਨੇ ਗਰੋਥ ਬਹੁਤ ਕਰਨੀ ਹੈਗੀ ਚਾਰ ਦੰਦ ਹੋਣਾ ਛੇ ਦੰਦ ਹੋਣਾ ਕਿਤੇ ਜਾ ਕੇ ਜਵਾਨ ਹੋਣਾ ਇਹਨੇ ਤੇ ਬਹੁਤ ਵੱਡੀ ਗਾਂ ਬਣਨਾ ਇਹਨੇ ਬਾਕੀ ਇਹ ਸੇਵਾ ਵਾਲੇ ਥਾਂ ਤੇ ਉੱਟ ਗਈ ਤਾਂ ਇਹਨੇ ਬਹੁਤ ਜ਼ਿਆਦਾ ਗਰੋਥ ਕਰਨੀ ਆ ਤੇ ਬਾਕੀ ਦੁੱਧ ਵੀ ਗਾਂਾਂ ਵਾਲੇ ਸੂਏਾਂ ਚ ਇਹਨੇ ਹੋਰ ਅੱਪ ਕਰਨਾਗਾ ਤੇ ਚੰਗੇ ਦੁੱਧ ਦੀ ਇਸ ਬਾਰੇ ਤੋਂ ਉਮੀਦ ਆਗੀ ਤੇ ਦੂਜੇ ਸੂਏ ਤੀਜੇ ਸੂਏ ਚੌਥੇ ਤਾਈਆਂ ਨੇ ਹੋਰ ਦੁੱਧ ਅੱਪ ਕਰਨਾਗਾ ਇਸ ਸੇਵਾ ਵਾਲੇ ਥਾਂ ਤੇ ਉੱਟ ਗਈ ਤਾਂ ਜਿੰਨਾ ਦੁੱਧ ਮਰਜੀ ਤੁਸੀਂ ਇਹ ਤੋਂ ਲੈ ਸਕਦੇ ਹੋ ਕਿਉਂਕਿ ਬਰੀਡ ਦੇ ਵਿੱਚ ਪੂਰੀ ਫੁੱਲ ਬੈਗੜ ਆ ਗਈ ਇਹ ਤੇ ਸਭ ਪੱਖਾਂ ਤੋਂ ਚੰਗੀ ਆ ਗਈ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਕਰੀਤ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਥਣਾ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਢਿੱਲਾ ਬਹੁਤ ਪਈਆਂ ਗਿਆ ਦੇਖ ਸਕਦੇ ਹੋ ਤੇ ਬਾਕੀ ਮੂਰ ਨੂੰ ਵੀ ਲੇਵਾ ਚੰਗਾ ਰੱਖੂਗੀ ਤੇ ਥਣ ਵੀ ਬਹੁਤ ਵਧੀਆ ਆਗੇ ਸਾਰਿਆਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ